ਹੈਲੋ ਜੀ, sat Shri akal g। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਤੇ ਲਓ ਜੀ ਫਰੈਂਡ, ਇੱਥੇ ਨਾ ਮੰਮੀ ਹੋਏ ਹੋਏ ਸੀਗੇ ਗੁੱਸੇ, ਮੰਮੀ ਨਾ ਅੰਦਰ ਨਹੀਂ ਆ ਰਹੇ ਸੀਗੇ। ਫਿਰ ਰਮਨੀਤ ਦੇ ਡੈਡੀ ਨਾ ਮੰਮੀ ਨੂੰ ਗੋਦੀ ਚੱਕ ਕੇ ਤੇ ਫਿਰ ਲੈ ਕੇ ਆਏ ਨੇ, ਹਨਾ। ਬਾਹਰੇ ਗਲੀ 'ਚ ਖੜੇ ਗੱਲਾਂ ਕਰੀ ਜਾਂਦੇ ਸੀਗੇ। ਫਿਰ ਰਮਨੀਤ ਦੇ ਡੈਡੀ ਕਹਿੰਦੇ, ਮੰਮੀ ਅੰਦਰ ਆਇਆ। ਕਹਿੰਦੀ, ਨਾ, ਮੈਂ ਨਹੀਂ ਆਉਣਾ ਹੈਗਾ। ਫਿਰ ਗੋਦੀ 'ਚ ਚੱਕ ਕੇ ਲਿਆਏ ਨੇ ਤੇ ਇੱਥੇ ਕਹਿੰਦੇ, ਦੇਖ ਵੀ ਆਪਣੇ ਇੰਜ ਕਰਕੇ ਮਿਸਤਰੀ ਆਪਣੇ ਟੈਲਾਂ ਵਗੈਰਾ ਚਲੋ ਲਾ ਗਿਆ, ਹਨਾ, ਵੀ ਕੰਮ ਨਿਬੜ ਗਿਆ ਆਪਣੇ ਅੱਜ ਮਿਸਤਰੀਆਂ ਦਾ। ਉਹ ਦਿਖਾ ਰਹੇ ਸੀਗੇ। ਮੰਮੀ ਕਹਿੰਦੀ ਹਾਂ, ਕਹਿੰਦੀ ਮੈਂ ਆਈ ਸੀਗੀ ਵੀ ਇੱਧਰਲੀ ਸਾਈਡ ਦੀ ਦੇਖ ਗਈ ਸੀਗੀ, ਹਨਾ, ਵੀ ਦੁਪਹਿਰੇ ਆਏ ਹੋਣੇ ਮੰਮੀ। ਦੁਪਹਿਰੇ ਚਲੋ ਸਾਨੂੰ ਪਤਾ ਨਹੀਂ ਲੱਗਿਆ ਹੈਗਾ। ਤੇ ਇੱਥੇ ਆਪਣੇ ਆਹ ਦੇਖੋ ਸਾਰਿਆਂ, ਯਾਨੀ ਕਿ ਅੱਜ ਟਾਈਲ ਦਾ ਸਾਰਾ ਕੰਮ ਹੋ ਗਿਆ ਖਤਮ, ਵਧੀਆ ਸਾਫ ਸਫਾਈਆ ਹੋ ਗਿਆ। ਤੇ ਹੁਣ ਅੱਗੇ ਦੇਖਦੇ ਆ ਵੀ ਕੀ ਕਰੂਗੇ। ਤੇ ਇੱਥੇ ਮੰਮੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ, ਹੈ ਨਾ, ਆਪਣੇ ਐ ਹੁੰਦਾ ਵੀ ਕਿੱਧਰੋਂ ਉੱਚਾ ਕਿੱਧਰੋਂ ਨੀਵਾਂ। ਮੰਮੀ ਵੀ ਐਂ ਕਰ ਰਹੇ ਸੀਗੇ ਵੀ ਉੱਧਰੋਂ ਉੱਚਾ ਜਿਹਾ ਹੋ ਗਿਆ, ਉੱਧਰੋਂ ਨੀਵਾਂ ਜਿਹਾ ਹੋ ਗਿਆ, ਪਰ ਨਹੀਂ, ਸਾਰਾ ਠੀਕ ਲੱਗ ਗਿਆ ਸੀਗਾ, ਪੂਰੇ ਇੱਕ ਲੈਵਲ 'ਚ ਹੀ ਲੱਗੀਆਂ ਸੀਗੀਆਂ ਆਪਣੀਆਂ ਸਾਰੀਆਂ ਟਾਈਲਾਂ। ਅੰਦਰ ਵਾਲਾ ਤਾਂ ਫਰਸ਼ ਫੇਰ ਵੀ ਯਾਨੀ ਕਿ ਬਹੁਤ ਜ਼ਿਆਦਾ ਖਰਾਬ ਲੱਗਿਆ ਹੋਇਆ, ਅੰਦਰ ਜਿਹੜਾ ਪੱਥਰ ਲੱਗਿਆ ਹੋਇਆ ਆਪਣਾ ਪਹਿਲਾਂ ਦਾ ਜਿਹੜਾ ਬਣਿਆ ਹੋਇਆ, ਉਹ ਤਾਂ ਬਹੁਤ ਜ਼ਿਆਦਾ ਗਲਤ ਲੱਗਿਆ ਹੋਇਆ। ਤੇ ਆ ਤਾਂ ਯਾਨੀ ਕਿ ਚਲੋ ਮਿਸਤਰੀ ਵਧੀਆ ਲਾ ਗਿਆ ਸੀਗਾ, ਹੈ ਨਾ। ਤੇ ਇੱਥੇ ਹੁਣ ਬਸ ਰਮਨੀਤ ਨੂੰ ਹੀ ਦੇਖਣ ਆਏ ਸੀਗੇ ਮੰਮੀ ਵੀ ਘਰ ਹੀ ਬੈਠਾ, ਕਿਤੇ ਬਾਹਰ ਤਾਂ ਨਹੀਂ ਹੈਗਾ। ਤੇ ਹੁਣ ਹੋ ਗਿਆ ਸੀਗਾ ਫਰੈਂਡ ਨੈਕਸਟ ਡੇ। ਤੇ ਇੱਥੇ ਫਿਰ ਆਪਾਂ ਲੱਗ ਗਏ ਸੀਗੇ, ਮੈਂ ਕਿਹਾ ਚਲੋ ਕੰਮ ਨਿਬੜ ਗਿਆ ਨਾ ਮਿਸਤਰੀਆਂ ਦਾ, ਵੀ ਹੁਣ ਮਿਸਤਰੀਆਂ ਨੇ ਆਉਣਾ ਨਹੀਂ ਹੈਗਾ, ਵੀ ਹੁਣ ਆਪਾਂ ਕਰਦੇ ਹਾਂ ਸਾਫ ਸਫਾਈਆ ਕਰ ਲੈਂਦੇ ਹਾਂ, ਹੈ ਨਾ। ਤੇ ਇੱਥੇ ਫਿਰ ਮੈਂ ਕਿਹਾ ਅੱਜ ਆਪਾਂ ਸਾਰਾ ਧੋਵਾਂਗੇ ਤੇ ਉਹਦੇ ਲਈ ਮੈਂ ਕਿਹਾ ਆਪਾਂ ਨੂੰ ਸਾਰਾ ਸਮਾਨ ਫਿਰ ਕੱਢਣਾ ਪਊਗਾ। ਫਿਰ ਆਹ ਰਮਨੀਤ ਦੇ ਡੈਡੀ ਤੇ ਮੈਨੇ ਸਾਰੇ, ਹੈ ਨਾ, ਸਮਾਨ ਬਾਹਰ ਕੱਢਤਾ ਸੀਗਾ, ਸੋਫੇ ਵਗੈਰਾ ਬਾਹਰੇ ਲਾਤੇ ਨੇ। ਤੇ ਫਿਰ ਉਸ ਤੋਂ ਬਾਅਦ, ਹੈ ਨਾ, ਮੈਂ ਕਿਹਾ ਚਲੋ ਰਮਨੀਤ ਦੇ ਡੈਡੀ ਕਹਿੰਦੇ ਪਹਿਲਾਂ ਆਪਾਂ ਨੂੰ ਵੀ ਬਾਹਰੋਂ ਚੱਕਣਾ ਪਊਗਾ, ਕਿਉਂਕਿ ਅਗਰ ਜੇ ਬਾਹਰੇ ਪਾਣੀ ਪੂਣੀ ਆ ਗਿਆ ਫਿਰ ਔਖਾ ਹੋ ਜਾਊਗਾ ਨਾ, ਕਿਉਂਕਿ ਬਾਹਰੇ ਹੀ ਜ਼ਿਆਦਾ ਮਿੱਟੀ ਘੱਟਾ ਸੀਗੀ। ਤੇ ਇੱਕ ਵਾਰੀ ਜੇ ਬਾਹਰੋਂ ਸਾਫ਼ ਹੋ ਗਿਆ ਤਾਂ ਅੰਦਰੋਂ ਤਾਂ ਫਿਰ ਸਾਫ਼ ਹੋ ਹੀ ਜਾਣਾ, ਹੈ ਨਾ। ਨਹੀਂ ਤਾਂ ਫਿਰ ਇਹੀ ਪੈਰ ਵਗੈਰਾ, ਹੈ ਨਾ, ਬੱਚੇ ਅੰਦਰ ਲੈ ਲੈ ਕੇ ਮਿੱਟੀ ਘੱਟੇ ਦੀ ਸੀਮਿੰਟ ਰੇਤਾ ਜਿਹੜਾ ਪਿਆ ਸੀਗਾ ਉਹ ਅੰਦਰ ਜਾਈ ਜਾਊਗਾ। ਤੇ ਤਾਂ ਕਰਕੇ ਫਿਰ ਪਹਿਲਾਂ ਬਾਹਰੋਂ ਹੀ ਆਪਾਂ ਨੇ ਵੀ ਝਾੜੂ ਝੂੜੂ ਲਗਾਤਾ ਸੀਗਾ, ਜਿਹੜਾ ਸਮਾਨ ਚੱਕਣ ਵਾਲਾ ਸੀਗਾ ਜਿੱਥੇ ਜਗ੍ਹਾ ਸੀਗੀ ਉੱਥੇ ਰੱਖਤਾ, ਹੈ ਨਾ।
ਤੇ ਲਓ ਜੀ, ਬਾਹਰ ਦੀ ਫਿਰ ਹੁਣ ਆਪਾਂ ਨੇ ਚੱਕ ਧਰ ਜੀ ਕਰਤੀ ਸੀਗੀ ਤੇ ਬਾਹਰ ਆਪਾਂ ਬਾਅਦ ਚ ਧੋਵਾਂਗੇ, ਪਹਿਲਾਂ ਆਪਾਂ ਅੰਦਰੋਂ ਧੋ ਕੇ ਲੈ ਕੇ ਆਵਾਂਗੇ।
ਜਿਹੜਾ ਕਬਾੜ 'ਚ ਸੁੱਟਣ ਵਾਲਾ ਸੀਗਾ ਕਬਾੜ 'ਚ ਸੁੱਟਤਾ।
ਬਾਹਰ ਤਾਂ ਨਾ ਬਹੁਤ ਜ਼ਿਆਦਾ ਖਲਾਰਾ ਜਿਹਾ ਪਿਆ ਪਿਆ ਸੀਗਾ ਤੇ ਦਿਲ ਨਾ ਬਹੁਤ ਜ਼ਿਆਦਾ ਘਬਰਾ ਰਿਹਾ ਸੀਗਾ ਦੇਖ ਦੇਖ ਕੇ, ਹਨਾ। ਯਾਨੀ ਕਿ ਇੰਨਾ ਉਹ ਪਿਆ ਸੀਗਾ ਰੇਤਾ, ਬਾਜਰੀ, ਹਨਾ, ਮਿੱਟੀ ਮੁੱਟੀ, ਕਾਫੀ ਜਿਹੜਾ ਐਕਸਟਰਾ ਸਮਾਨ ਸੀਗਾ ਉਹ ਪਿਆ ਸੀਗਾ। ਤੇ ਲਓ ਜੀ, ਬਾਹਰ ਦਾ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ ਸੀਗੇ ਅੰਦਰ। ਅੰਦਰ ਦੇ ਹੁਣ ਸਾਰੀ ਝਾੜ ਝੜਾਈਆਂ ਜੀ ਕਰ ਦਿੰਨੇ ਆ। ਗਰਦਾ ਗੁਰਦਾ ਜਿਹੜਾ ਚੜਿਆ ਹੋਇਆ ਸੀਗਾ ਪਹਿਲਾਂ ਆਪਾਂ ਉਹ ਉਤਾਰਾਂਗੇ, ਫਿਰ ਸਾਫ ਸਫਾਈਆ, ਹਨਾ, ਨੀਚੋਂ ਧੋਵਾਂਗੇ। ਅੱਜ ਮੈਂ ਕਿਹਾ ਆਪਾਂ ਰੂਮ ਸਾਰਾ ਧੋਵਾਂਗੇ, ਦੀਵਾਲੀ ਵੇਲੇ ਦਾ ਇਹ ਧੋਤਾ ਹੋਇਆ ਤੇ ਮੈਂ ਕਿਹਾ ਅੱਜ ਹੁਣ ਚਲੋ ਟਾਈਮ ਆ ਗਿਆ, ਇਹਨੂੰ ਧੋ ਦੇਵਾਂਗੇ, ਬੈੱਡ ਬੁੱਡ ਸਰਕਾ ਕੇ ਸਾਰਾ ਫੇਰ ਧੋਵਾਂਗੇ। ਤੇ ਏਸੀ ਉਸੀ ਵੀ ਹੁਣ ਰਮਨੀਤ ਦੇ ਡੈਡੀ ਹੁਣ ਸਾਫ਼ ਕਰ ਦੇਣਗੇ, ਜਾਲੀਆਂ ਜਿਹਦੀ ਕੱਢ ਕੇ ਜਿੰਨਾ ਵੀ ਚਲੋ ਮਿੱਟੀ ਘੱਟਾ ਹੋਊਗਾ ਸਾਰਾ ਬਾਹਰੇ ਕੱਢ ਦੇਵਾਂਗੇ, ਹਨਾ। ਇਸੇ ਰੂਮ ਦੇ ਵਿੱਚ ਮੈਨੂੰ ਜ਼ਿਆਦਾ ਲੱਗ ਰਿਹਾ ਸੀਗਾ ਕਿਉਂਕਿ ਇਹ ਰੂਮ ਸਾਹਮਣੇ ਆਪਣੇ ਗੇਟ ਸੀਗਾ ਨਾ, ਇਸ ਕਰਕੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਹੋ?
ਤੇ I hope ਨਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲੋ ਜੀ, ਹੁਣ ਆਪਾਂ ਕਰਨ ਲੱਗੇ ਆਪਣੇ ਘਰ ਦੀ ਸਾਫ਼ ਸਫਾਈ ਆ। ਇਹੀ ਦੋ ਰੂਮ ਕਰਾਂਗੇ ਆਪਾਂ, ਇਹ ਆਪਣਾ ਇਹ ਵਾਲਾ ਤੇ ਇਹ ਵਾਲਾ, ਕਿਉਂਕਿ ਇਹਦੇ 'ਚ ਹੀ ਜ਼ਿਆਦਾ ਮਿੱਟੀ ਘੱਟਾ ਸੀਗੀ ਨਾ, ਇਸ ਕਰਕੇ ਝਾੜ ਚੜਾਈ ਤਾਂ ਕਰਤੀ ਹੈ। ਹੁਣ ਬੈੱਡ ਸਰਕਾ ਕੇ ਸਾਰੇ ਧੋਵਾਂਗੇ। ਸੋਫੇ ਆਪਾਂ ਨੇ ਇੱਧਰ ਬਾਹਰ ਕੱਢਤੇ ਨੇ, ਠੀਕ ਹੈ ਜੀ। ਤੇ ਪਾਣੀ ਦੇਖਦੇ ਹਾਂ ਬਾਹਰ ਸਿੱਧਾ ਜਾਂਦਾ ਕਿ ਨਹੀਂ, ਧੋਵਾਂਗੇ ਸਾਰਾ ਐਨ ਵਧੀਆ ਫਰੈਸ਼ ਫਰੈਸ਼ ਜਿਹਾ ਹੋ ਜਾਊਗਾ, ਸਾਫ ਸੁਥਰਾ ਜੋ ਹੋ ਜਾਊਗਾ। ਬਾਹਰੋਂ ਵੀ ਚੱਕਰ ਕਰਤੀ ਆ। ਤੇ ਰਮਨੀਤ ਦੇ ਡੈਡੀ ਲੈਣ ਗਏ ਨੇ ਝਾੜੂ, ਆਪਣੇ ਝਾੜੂ ਹੋ ਗਿਆ ਸੀਗਾ ਖਤਮ, ਵੀ ਖਰਾਬ ਹੋ ਗਿਆ ਸੀਗਾ ਹੈ ਨਾ, ਟਿੱਲੀ ਵਾਲਾ ਝਾੜੂ ਵੱਡਾ ਸਾਰਾ, ਤੇ ਹੁਣ ਉਹ ਲੈਣ ਗਏ ਨੇ। ਤੇ ਫਿਰ ਆਉਂਦੇ ਸਾਰ ਬੈੱਡ ਸਰਕਾ ਕੇ, ਸਾਰੇ ਬੈੱਡ ਸਰਕਾ ਕੇ ਉਹਨੂੰ ਉੱਧਰਲੀ ਸਾਈਡ ਕਰਕੇ ਫਿਰ ਧੋਵਾਂਗੇ। ਠੀਕ ਹੈ ਜੀ, ਬਣੇ ਰਹਿਣਾ ਆਪਣੇ ਬਲੌਗ ਦੇ ਵਿੱਚ ਤੇ ਪਲੀਜ਼ ਫੁੱਲ ਵਾਚ ਕਰਨਾ, ਤੇ ਜਿਹੜੇ ਚੈਨਲ ਤੇ ਨਵੇਂ ਆਨੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਤੇ ਲਓ ਜੀ, ਆਪਾਂ ਹੁਣ ਸਟਾਰਟ ਕਰਦੇ ਹਾਂ। ਬਸ ਆਉਣ ਵਾਲੇ ਨੇ, ਨਾਸ਼ਤਾ ਪਾਣੀ ਹਲੇ ਆਪਾਂ ਨੇ ਕੀਤਾ ਨਹੀਂ ਹੈਗਾ। ਮੈਂ ਸਾਫ ਸਫਾਈਆ ਕਰਕੇ ਹੈ ਨਾ ਫਿਰ ਨਾਸ਼ਤਾ ਪਾਣੀ ਕਰਾਂਗੇ। ਠੀਕ ਹੈ ਜੀ, ਚਲੋ ਜੀ, ਹਵਾ ਚੱਲੀ ਜਾਂਦੀ ਹੈ। ਗਰਮੀ ਫਿਲਹਾਲ ਇੰਨੀ ਹੈ ਨਹੀਂ ਕਿ ਥੋੜ੍ਹੀ ਕੁ ਦੇਰ ਨੂੰ ਘੰਟੇ ਕੁ ਤੱਕ ਹੋ ਜੂਗੀ। ਟਾਈਮ ਇੱਥੇ ਵੱਜ ਗਏ ਨੇ 9:30 ਵੱਜ ਗਏ ਨੇ। ਚਲੋ ਜੀ, ਬਣੇ ਰਹਿਣਾ ਬਲੌਗ ਦੇ ਵਿੱਚ। ਤੇ ਫਰੈਂਡ, ਹੁਣ ਰਮਨੀਤ ਦੇ ਡੈਡੀ ਲੈ ਆਏ ਸੀਗੇ ਝਾੜੂ। ਝਾੜੂ ਕਈ ਦਿਨਾਂ ਦਾ ਖਤਮ ਹੋ ਰਿਹਾ ਸੀਗਾ, ਛੋਟੇ ਛੋਟੇ ਜਿਹੇ ਝਾੜੂ ਹੋਏ ਪਏ ਸੀਗੇ, ਫਿਰ ਉਹਨਾਂ ਨਾਲ ਹੈ ਨਾ ਵਧੀਆ ਨਹੀਂ ਯਾਨੀ ਕਿ ਪਾਣੀ ਨਿਕਲਦਾ ਹੈਗਾ। ਤੇ ਇੱਥੇ ਹੁਣ ਪਹਿਲਾਂ ਆਪਾਂ ਬੈੱਡ ਸਰਕਾ ਲਵਾਂਗੇ ਇਹ ਤਿੰਨੇ ਜਣਿਆਂ ਨੇ। ਚਲੋ ਅਸੀਂ ਵਧੀਆ ਸਰਕ ਗਿਆ ਸੀਗਾ। ਪਹਿਲਾਂ ਸਾਨੂੰ ਐ ਸੀਗਾ ਵੀ ਖੋਲ੍ਹਣਾ ਪਊਗਾ, ਸਮਾਨ ਕੱਢਣਾ ਪਊਗਾ, ਫਿਰ ਕਿਤੇ ਜਾ ਕੇ ਸਰਕੂਗਾ, ਪਰ ਨਹੀਂ ਹੈ ਨਾ, ਥੋੜ੍ਹੇ ਕੁ ਜ਼ੋਰ ਨਾਲ ਚਲੋ ਵਧੀਆ ਸਰਕ ਗਿਆ ਸੀਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਦੇਵਾਂਗੇ। ਪਹਿਲਾਂ ਰਮਨੀਤ ਦੇ ਡੈਡੀ ਕਹਿੰਦੇ ਆਪਾਂ ਸਰਫ ਮਾਰ ਲੈਂਦੇ ਹਾਂ। ਮੈਂ ਕਿਹਾ ਸਰਫ ਬਾਅਦ ਚ ਮਾਰਾਂਗੇ, ਪਹਿਲਾਂ ਆਪਾਂ ਇੱਕ ਵਾਰੀ ਜਿੰਨੀ ਵੀ ਮਿੱਟੀ ਜੀ ਹੈਗੀ ਨਾ ਬੈੱਡਾਂ ਥੱਲੋਂ ਕੱਢ ਲੈਂਦੇ ਹਾਂ। ਉਂਝ ਤਾਂ ਬੈੱਡਾਂ ਥੱਲੋਂ ਸਾਫ਼ ਸੀਗਾ, ਪਰ ਜਿਹੜਾ ਲਾਸਟ ਵਾਲਾ ਖੁੰਝਾ ਜਿਹਾ ਸੀਗਾ ਹੈ ਨਾ, ਉੱਧਰਲੀ ਸਾਈਡ ਘੱਟ ਝਾੜੂ ਝੂੜੂ ਜਾਂਦਾ ਸੀਗਾ, ਉੱਧਰਲੀ ਸਾਈਡ ਥੋੜ੍ਹੀ ਇੱਕ ਮਿੱਟੀ ਘੱਟਾ ਹੈਗੀ ਸੀਗੀ, ਤਾਂ ਕਰਕੇ ਵੀ ਪਹਿਲਾਂ ਆਪਾਂ ਉੱਧਰੋਂ ਸਾਫ਼ ਕਰਾਂਗੇ, ਵੀ ਫਿਰ ਸਰਫ ਦੇ ਯਾਨੀ ਕਿ ਫਿਰ ਲੀਰ ਮਾਰ ਦੇਵਾਂਗੇ। ਤੇ ਪਹਿਲਾਂ ਤਾਂ ਅਸੀਂ ਨੇ ਪਾਈਪ ਲਗਾ ਲਿਆ ਸੀਗਾ। ਮੈਂ ਕਿਹਾ ਪਾਈਪ ਨਾਲ ਤਾਂ ਹੈ ਨਾ ਲੋਟ ਨਹੀਂ ਆਉਣਾ, ਪਾਈਪ ਨਾਲ ਤਾਂ ਫਿਰ ਆਪਣਾ ਘਰ ਭਰ ਜੂਗਾ ਪਾਣੀ ਨਾਲ। ਵੀ ਆਪਾਂ ਬਾਲਟੀ ਨਾਲ ਹੈ ਨਾ ਜਿੰਨੀ ਕੁ ਪਾਣੀ ਦੀ ਲੋੜ ਹੋਊਗੀ ਆਪਾਂ ਉਨਾ ਕੁ ਡੋਲਾਂਗੇ, ਜ਼ਿਆਦਾ ਫਾਲਤੂ ਪਾਣੀ ਨਹੀਂ ਡੋਲਾਂਗੇ। ਅਗਰ ਜੇ ਜ਼ਿਆਦਾ ਪਾਣੀ ਖੜ੍ਹ ਵੀ ਗਿਆ ਤਾਂ ਫਿਰ ਕੱਢਣਾ ਔਖਾ ਹੋ ਜੂਗਾ ਹੈ ਨਾ, ਕਿਉਂਕਿ ਇਹ ਯਾਨੀ ਢਾਲ ਨਾ ਇਹਦੀ ਇੱਧਰਲੀ ਸਾਈਡ ਹੀ ਹੈ ਜਿੱਧਰ ਰਮਨੀਤ ਦੇ ਡੈਡੀ ਖੜ੍ਹੇ ਨੇ, ਸਾਰਾ ਪਾਣੀ ਰੁੜ ਕੇ ਇੱਧਰਲੀ ਸਾਈਡ ਹੀ ਆ ਜਾਂਦਾ, ਇੱਕ ਖੁੰਝੇ 'ਚ ਇਕੱਠਾ ਹੋ ਜਾਂਦਾ ਹੈ ਨਾ। ਸਾਰੇ ਘਰ ਦੀ ਢਾਲ ਬਹੁਤ ਜ਼ਿਆਦਾ ਗਲਤ ਬਣੀ ਹੋਈ ਹੈ। ਤੇ ਚਲੋ ਕੋਈ ਗੱਲ ਨਹੀਂ ਵੀ ਸਾਲ 6 ਮਹੀਨੇ 'ਚ ਧੋਨੇ ਆ, ਚਲੋ 15-10 ਮਿੰਟ ਚਲੋ ਵੱਧ ਲੱਗ ਵੀ ਜਾਣਗੇ ਪਾਣੀ ਕੱਢਣ ਨੂੰ, ਤਾਂ ਕੋਈ ਉਹ ਨਹੀਂ ਵੀ ਚਲੋ ਸਾਫ਼ ਹੋ ਜਾਵੇ ਹੈ ਨਾ। ਤੇ ਹੁਣ ਅਸੀਂ ਦੋਨੇ ਜੀਆਂ ਨੇ ਰਲ ਕੇ ਕਰਤਾ ਸੀਗਾ, ਰਮਨੀਤ ਦੇ ਡੈਡੀ ਦੀ ਹੈਲਪ ਨਾਲ ਚਲੋ ਵਧੀਆ ਹੋ ਗਿਆ।
ਦੋਨਾਂ ਨੇ ਅਸੀਂ ਨੇ ਰਲ ਕੇ ਸਾਫ਼ ਸਫਾਈਆ ਜਿਹਾ ਹੋ ਗਿਆ ਸੀਗਾ ਕਰਤਾ। ਤੇ ਬਹੁਤ ਜ਼ਿਆਦਾ ਯਾਨੀ ਕਿ ਮਿੱਟੀ ਘੱਟਾ ਜਿਹਾ ਹੋਇਆ ਪਿਆ ਸੀਗਾ ਕਿੰਨੇ ਦਿਨਾਂ ਦਾ ਮਿਸਤਰੀਆਂ ਦਾ ਕਰਕੇ ਹੈ ਨਾ। ਕੰਮ ਤੁਹਾਨੂੰ ਪਤਾ ਹੀ ਹੈ, ਯਾਨੀ ਕਿ 2 ਮਹੀਨੇ ਵਾਂਗੂ, ਪਤਾ ਨਹੀਂ, ਹਾਂ ਮਹੀਨੇ ਵਾਂਗੂ ਹੋ ਗਿਆ ਆਪਣੇ ਕੰਮ ਲੱਗੇ ਨੂੰ। ਪਹਿਲਾਂ ਰਮਨੀਤ ਦੇ ਡੈਡੀ ਨੇ ਕੰਧਾਂ ਯਾਨੀ ਕਿ ਕਮਰਾ ਤਿਆਰ ਕਰਿਆ, ਫਿਰ ਹੈ ਨਾ ਨੀਚੇ ਲਪਾਈ ਕੀਤੀ, ਫਿਰ ਨੀਚੇ ਫਰਸ਼ ਲਗਾਇਆ ਉਹਦੇ ਕਰਕੇ ਹੈ ਨਾ। ਤੇ ਹੁਣ ਮਿੱਟੀ ਘੱਟੇ ਦਾ ਨਿਬੜ ਗਿਆ, ਇਸ ਤੋਂ ਬਾਅਦ ਦੇਖਦੇ ਆ ਕੋਈ ਪੀਓਪੀ ਜਾਂ ਬਾਲ ਪੱਟੀ ਵਾਲਾ ਆਪਣੇ ਲੱਗੂਗਾ। ਪਰ ਉਹ ਰਮਨੀਤ ਦੇ ਡੈਡੀ ਕਹਿੰਦੇ ਵੀ ਚਲੋ ਆਪਾਂ ਥੋੜ੍ਹਾ ਕੁ ਠਹਿਰ ਕੇ ਕਰਾ ਲਾਂਗੇ, ਵੀ ਫਿਰ ਰਹਿਣ ਦਿੰਦੇ ਆ ਨਾ, ਹਲੇ ਪਹਿਲਾਂ ਆਪਾਂ ਗੇਟ ਗੂਟ ਲਵਾ ਲਵਾਂਗੇ। ਤੇ ਲਓ ਜੀ, ਅੰਦਰੋਂ ਹੁਣ ਅਸੀਂ ਪਾਣੀ ਲੱਗ ਰਹੇ ਸੀਗੇ ਕੱਢਣ, ਮੈਂ ਅੰਦਰੋਂ ਵਾਈਪਰ ਨਾਲ ਲੱਗ ਰਹੀ ਸੀ ਕੱਢਣ ਕਿਉਂਕਿ ਇਕੱਠਾ ਹੋ ਗਿਆ ਸੀਗਾ। ਤੇ ਇਹ ਸ਼ੁਕਰ ਸੀਗਾ ਕਿ ਪਰਲੀ ਸਾਈਡ ਪਾਣੀ ਨਹੀਂ ਜਾਂਦਾ ਸੀਗਾ ਇਹ ਰੂਮ ਦਾ, ਯਾਨੀ ਕਿ ਰੂਮ 'ਚ ਇਕੱਠਾ ਹੋ ਰਿਹਾ ਸੀਗਾ। ਤੇ ਮੈਂ ਵਾਈਪਰ ਨਾਲ ਲੈ ਕੇ ਆ ਰਹੀ ਸੀਗੀ ਪਾਣੀ ਉਧਰੋਂ ਖਿੱਚ ਖਿੱਚ ਕੇ, ਰਮਨੀਤ ਦੇ ਡੈਡੀ ਝਾੜੂ ਨਾਲ ਹੈ ਨਾ ਕੱਢ ਰਹੇ ਸੀਗੇ ਪਾਣੀ। ਤੇ ਇੱਧਰੋਂ ਵੀ ਹੁਣ ਧੋ ਦੇਵਾਂਗੇ, ਇੱਧਰੋਂ ਵੀ ਹੁਣ ਕੋਈ ਡਰ ਨਹੀਂ ਹੈਗਾ, ਸੁੱਕ ਗਈਆਂ ਨੇ ਆਪਣੀਆਂ ਟੈਲਾਂ, ਵਧੀਆ ਲੱਗ ਗਈਆਂ ਨੇ। ਬੱਚੇ ਵੀ ਵਿੱਚ ਫਿਰ ਰਹੇ ਸੀਗੇ ਹੈ ਨਾ। ਸ਼ਾਨ ਨੂੰ ਤਾਂ ਫੋਨ ਦਾ ਹੀ ਹੋਇਆ ਪਿਆ ਸੀਗਾ ਵੀ ਮੈਨੂੰ ਤਾਂ ਫੋਨ ਦੇ ਦਿਓ, ਫੋਨ ਦੇ ਦਿਓ। ਛੁੱਟੀਆਂ ਦਾ ਕੀ ਹੋ ਗਈਆਂ ਨੇ, ਬੱਚਿਆਂ ਨੂੰ ਤਾਂ ਬਸ ਫੋਨ ਦਾ ਹੀ ਹੋਇਆ ਪਿਆ। ਤੇ ਇੰਨੀ ਗਰਮੀ ਹੋਈ ਪਈ ਹੈ, ਕਿਤੇ ਜਾਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੇ ਗਰਮੀ ਵਿੱਚ ਕਿੱਥੇ ਜਾਈਏ ਹੈ ਨਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਬਸ ਹੁਣ ਸਾਫ਼ ਸਫਾਈਆ ਜਾਂ ਹੁਣ ਵਧੀਆ ਧੁਲ ਗਿਆ ਆਪਣਾ ਹੈ ਨਾ। ਬੈੱਡ ਵੀ ਹੁਣ ਆਪਣੇ ਇੱਧਰਲੀ ਸਾਈਡ ਸਰਕਾ ਤੇ ਕਾਫੀ ਟਾਈਮ ਲੱਗ ਗਿਆ ਸੀਗਾ ਧੋਣੇ ਨੂੰ, ਦੇਖੋ ਟਾਈਮ ਲੱਗਿਆ ਹੈਗਾ, ਪਾਣੀ ਕੱਢਣੇ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀ।
ਤੇ ਫਰੈਂਡ, ਇੱਕ ਕੱਲ ਮੇਰੀ ਭੈਣ ਕਮੈਂਟ ਕੀਤਾ ਸੀਗਾ ਹੈ ਨਾ ਵੀ ਮੈਂ ਕਿਹੜਾ ਫੋਨ ਯੂਜ਼ ਕਰਦੀ ਆ ਵੀਡੀਓ ਬਣਾਉਣ ਲਈ। ਤੇ ਫਰੈਂਡ, ਮੇਰੇ ਕੋਲ ਹੈਗਾ ਸੈਮਸੰਗ ਦਾ ਫੋਨ ਹੈ, F13 ਸ਼ਾਇਦ, ਹਾਂਜੀ ਇਹ ਵਾਲਾ ਫੋਨ ਹੈ। ਤੇ ਇਸੇ ਨਾਲ ਹੀ ਮੈਂ ਵੀਡੀਓ ਐਡਿਟ ਕਰਦੀ ਹਾਂ, ਵੀਡੀਓ ਬਣਾਉਂਦੀ ਹਾਂ ਹੈ ਨਾ, ਸ਼ੂਟ ਵੀ ਇਸੇ ਨਾਲ ਹੀ ਕਰਦੀ ਹਾਂ ਹੈ ਨਾ। ਤੇ ਮੈਂ ਸੋਚ ਰਹੀ ਸੀਗੀ ਵੀ ਮੈਂ ਵੀ ਚਲੋ ਕੋਈ ਪੁਰਾਣਾ ਤਰਾਣਾ ਕੋਈ ਫੋਨ ਲੈ ਲੈਂਦੀ ਹਾਂ, ਵੀ ਕਹਿੰਦੇ ਹੁੰਦੇ ਨੇ ਵੀ ਕਲੀਅਰਟੀ ਜ਼ਰੂਰੀ ਹੁੰਦੀ ਹੈ, ਪਰ ਨਹੀਂ ਲੈ ਸਕਦੇ ਹੈਗੇ ਨਾ, ਹਲੇ ਨਹੀਂ ਲੈ ਸਕਦੇ ਹੈਗੇ। ਤੇ ਦੇਖਦੇ ਹਾਂ ਅੱਗੇ ਅੱਗੇ, ਚਲੋ ਜੇ ਹੋ ਸਕਿਆ ਮਾਲਕ ਨੇ ਵਧੀਆ ਸੁਣ ਲਈ ਹੈ ਨਾ, ਤਾਂ ਦੇਖਾਂਗੇ ਵੀ ਆਪਾਂ ਜੇ ਕੋਈ ਪੁਰਾਣਾ ਧਰਾਣਾ ਆਪਾਂ ਨੂੰ ਕੋਈ ਐਪਲ ਦਾ ਫੋਨ ਮਿਲ ਗਿਆ ਹੈ ਨਾ, ਕਿਹੜਾ ਫੋਨ ਕਹਿੰਦੇ ਨੇ, ਆਈਫੋਨ ਮਿਲ ਗਿਆ ਹੈ ਨਾ, ਤਾਂ ਉਹਦੀ ਕੁਆਲਿਟੀ ਕਹਿੰਦੇ ਨੇ ਵੀ ਵਧੀਆ ਹੁੰਦੀ ਹੈ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਕਿ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਮੇਰੀ ਵੀਡੀਓ ਦੀ ਕੁਆਲਿਟੀ, ਵਧੀਆ ਲੱਗਦੀ ਹੈ ਹੈ ਨਾ। ਵੈਸੇ ਮੈਨੂੰ ਚਲੋ ਇੰਨਾ ਫਰਕ ਵੀ ਨਹੀਂ ਲੱਗਿਆ ਹੈਗਾ, ਮੈंने ਕਿਸੇ ਹੋਰ ਦੀ ਵੀਡੀਓ ਦੇਖੀ ਹੈ ਜਿਹੜੇ ਯਾਨੀ ਕਿ ਐਪਲ ਦੇ ਨਾਲ ਆਈਫੋਨ ਦੇ ਨਾਲ ਸ਼ੂਟ ਕਰਦੇ ਨੇ, ਥੋੜ੍ਹਾ ਬਹੁਤਾ ਚਲੋ ਹੋ ਸਕਦਾ ਕੁਛ ਵੀਡੀਓ ਸ਼ੂਟ ਕਰਨ ਦਾ ਵੀ ਹੁੰਦਾ ਨਾ, ਆਪਣੇ ਵੀ ਆਉਣੀ ਚਾਹੀਦੀ ਹੈ। ਚਲੋ ਕਈ ਵਾਰੀ ਕੀ ਹੁੰਦਾ ਮੇਰਾ ਯਾਨੀ ਕਿ ਜੇ ਮੈਂ ਕੈਮਰੇ 'ਤੇ ਸਟੈਂਡ 'ਤੇ ਲਾ ਕੇ ਰੱਖ ਲੈਂਦੀ ਹਾਂ, ਫਿਰ ਤਾਂ ਚਲੋ ਮੈਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਸਹੀ ਆ ਰਹੀ ਹੈ ਕਿ ਨਹੀਂ ਹੈ ਨਾ। ਕਈ ਵਾਰੀ ਚਲੋ ਬੱਚੇ ਸ਼ੂਟ ਕਰਨ ਲੱਗ ਜਾਂਦੇ ਰਮਨੀਤ, ਚਲੋ ਉਹਨੂੰ ਨਹੀਂ ਪਤਾ ਲੱਗਦਾ ਹੈਗਾ ਹੈ ਨਾ ਵੀ ਕਿੱਥੋਂ ਵੀ ਬਰਾਈਟਨੈਸ ਆ ਰਹੀ ਹੈ, ਕਿੱਥੋਂ ਡਾਰਕ ਹੋ ਰਿਹਾ ਹੈ ਨਾ, ਐਵੇਂ। ਤੇ ਚਲੋ ਫਿਲਹਾਲ ਤਾਂ ਆਪਣੇ ਮੈਨੂੰ 2 ਸਾਲ ਹੋ ਗਏ ਫੋਨ ਯੂਜ਼ ਕਰਦੇ ਨੂੰ, ਕੋਈ ਵੀ ਯਾਨੀ ਕਿ ਇਹਦੇ 'ਚ ਕੋਈ ਮੈਨੂੰ ਲੱਗੀ ਨਹੀਂ ਹੈਗੀ ਦਿੱਕਤ ਜੀ। ਤੇ ਚਲੋ ਜਦੋਂ ਫਿਲਹਾਲ ਤਾਂ ਠੀਕ ਚੱਲੀ ਜਾਂਦਾ, ਤੇ ਅਗਰ ਜੇ ਲੱਗਿਆ ਵੀ ਹੈ ਨਾ ਵੀ ਕੁਆਲਿਟੀ ਦਾ ਕੋਈ ਫਰਕ ਹੁੰਦਾ ਤਾਂ ਫਿਰ ਦੇਖਦੇ ਆ ਵੀ ਚੇਂਜ ਕਰ ਲਵਾਂਗੇ ਚਲੋ ਆਪਾਂ ਫੋਨ, ਠੀਕ ਹੈ ਜੀ। ਤੇ ਆਪਾਂ ਸੈਮਸੰਗ ਦਾ ਫੋਨ ਯੂਜ਼ ਕਰਦੇ ਹਾਂ। ਤੇ ਲਓ ਜੀ, ਹੁਣ ਆਪਣੇ ਸੋਫੇ ਵਗੈਰਾ ਪਾਣੀ ਪੂਣੀ ਸਾਰਾ ਕੱਢ ਕੇ ਸੋਫੇ ਅੰਦਰ ਲਗਾਤੇ ਸੀਗੇ।
ਕਿਉਂਕਿ ਹੁਣ ਬਾਹਰਲੀ ਸਾਈਡ ਧੋਣਾ ਬਣਦਾ ਸੀਗਾ, ਉਧਰੋਂ ਵੀ ਖਲਾਰਾ ਚੱਕਣਾ ਸੀਗਾ। ਤੇ ਇੱਥੇ ਹੁਣ ਰਮਣੀਤ ਦੇ ਡੈਡੀ ਨੇ ਆਪਣਾ ਜੋਏ ਨਵਾਤਾ ਸੀਗਾ ਵੀ ਇਹ ਨਹਾ ਲੂਗਾ, ਨਵਾ ਕੇ ਇੱਥੇ ਬੰਨਤਾ ਸੀਗਾ। ਤੇ ਨਾਲੇ ਆਪਾਂ ਫਰਸ਼ ਸੁਕਾ ਰਹੇ ਸੀਗੇ ਹਨਾ, ਤਾਂ ਕਿ ਬੱਚੇ ਬੁੱਚੇ ਹਨਾ ਫਿਰਨ ਲੱਗੇ ਵੀ ਫਿਸਲਣ ਨਾ ਜਾਣ, ਜੇਕਰ ਜੇ ਉਹ 'ਤੇ ਪਾਣੀ ਵਗੈਰਾ ਰਹਿ ਗਿਆ ਗਿੱਲਾ ਹੈ ਨਾ ਟਾਈਲਾਂ ਤੇ। ਤੇ ਇੱਥੇ ਹੁਣ ਮੈਂ ਇੱਧਰਲੀ ਸਾਈਡ ਧੋ ਦਿੰਨੀ ਆ। ਇਹ ਵੀ ਹੁਣ ਧੋਣਾ ਬਣਦਾ ਸੀਗਾ, ਵੈਸੇ ਮੈਨੂੰ 2-3 ਦਿਨ ਹੋਏ ਨੇ ਉਦੋਂ ਧੋਤਾ ਸੀਗਾ, ਪਰ ਚਲੋ ਅੱਜ ਵੀ ਧੋਵਾਂਗੇ ਕਿਉਂਕਿ ਬਾਹਰੋਂ ਧੋਤਾ, ਅੰਦਰੋਂ ਧੋਤਾ ਸਾਰਾ, ਤਾਂ ਇਹ ਵੀ ਧੋਣਾ ਬਣਦਾ ਸੀਗਾ। ਤੇ ਹੁਣ ਰਹਿ ਗਿਆ ਸੀਗਾ ਸਿਰਫ ਆਪਣਾ ਇੱਕ ਛੋਟਾ ਰੂਮ, ਜਿਹ 'ਚ ਮੈਂ ਮਸ਼ੀਨਾਂ ਵਗੈਰਾ ਰੱਖੀਆਂ ਹੋਈਆਂ ਨੇ, ਉਹਦੇ 'ਚ ਸਮਾਨ ਜ਼ਿਆਦਾ ਤੇ ਉਹ ਯਾਨੀ ਕਿ ਹਲੇ ਧੁਲਦਾ ਨਹੀਂ ਹੈਗਾ। ਉਹ ਜਦੋਂ ਆਪਣੇ ਨਵੇਂ ਰੂਮ ਦੇ ਗੇਟ ਵਗੈਰਾ ਲੱਗ ਗਏ ਨੇ ਨਾ, ਉਹਦੇ 'ਚ ਫਿਰ ਆਪਾਂ ਸਮਾਨ ਦੇਖਾਂਗੇ ਵੀ ਕੀ ਰੱਖਾਂਗੇ, ਯਾਨੀ ਕਿ ਜਾਂ ਤਾਂ ਮਸ਼ੀਨਾਂ ਜਾਣਗੀਆਂ ਜਾਂ ਆਪਣਾ ਛੋਟਾ ਬੈੱਡ ਹੈ ਨਾ ਜਾਊਗਾ, ਦੀਵਾਨ ਬੈੱਡ ਕਹਿੰਦੇ ਨੇ, ਤਾਂ ਫਿਰ ਆਪਾਂ ਉਹਨੂੰ ਉਦੋਂ ਧੋਵਾਂਗੇ ਹੈ ਨਾ। ਉਹਦੇ ਵਿੱਚ ਵੀ ਯਾਨੀ ਕਿ ਢਲ ਬਹੁਤ ਜ਼ਿਆਦਾ ਗਲਤ ਬਣੀ ਹੋਈ ਹੈ, ਉਹਨੂੰ ਵੀ ਨਹੀਂ ਮੈਂ ਇੰਨਾ ਪਾਣੀ ਨਾਲ ਧੋ ਧਵਾਈ ਕਰਦੀ ਹੈਗੀ। ਤੇ ਲਓ ਜੀ, ਇੱਥੇ ਮੇਰਾ ਸਾਰਾ ਧੁਲ ਗਿਆ ਸੀਗਾ, ਧੋ ਤਾਂ ਲਿੱਤਾ ਸੀਗਾ ਸਾਰਾ, ਪਰ ਬੱਸ ਹੋ ਗਈ ਸੀਗੀ ਹੈ ਨਾ ਢੂਹੀ ਦੀ, ਕਮਰ ਦੀ। ਸੱਚੀ ਐਂ ਲੱਗ ਰਿਹਾ ਸੀਗਾ ਲੈ ਵੀ ਆਪਣੀ ਤਾਂ ਉਮਰ ਜੀ ਨੇੜੇ ਹੋ ਗਈ ਹੈ, ਲਵੇ ਜੀ ਲੱਗ ਗਈ ਹੈ ਹਨਾ। ਬਹੁਤ ਜ਼ਿਆਦਾ ਢੂਹੀ 'ਚ ਦਰਦ ਹੋਇਆ, ਫਸਟ ਟਾਈਮ ਹੋਇਆ ਮੇਰੇ ਐਵੇਂ। ਨਹੀਂ ਮੈਂ ਜਿੰਨਾ ਮਰਜ਼ੀ ਮੈਂ ਕੰਮ ਕਰ ਲਵਾਂ, ਮੇਰੇ ਐਵੇਂ ਯਾਨੀ ਕਿ ਢੂਹੀ ਢਾਹੀ 'ਚ ਕਦੇ ਕਹਿੰਦੇ ਹੁੰਦੇ ਨੇ ਵੀ ਕਮਰ ਦਰਦ ਹੋਣ ਲੱਗ ਗਈ ਜਾਂ ਢੂਹੀ ਹੈ ਨਾ, ਮੇਰੇ ਕਦੇ ਨਹੀਂ ਹੋਇਆ ਹੈਗਾ ਐਵੇਂ ਦਰਦ, ਫਸਟ ਟਾਈਮ ਹੋਇਆ। ਤੇ ਮੈਂ ਕਿਹਾ ਲੈ ਜੀ ਬੁਢਾਪੇ ਦੀ ਨਿਸ਼ਾਨੀ ਹੋ ਗਈ ਹੈ, ਆ ਗਈ ਹੈ ਤੇ ਢੂਹੀ ਦਰਦ ਹੋਣ ਲੱਗ ਗਈ ਹੈ, ਕਿਉਂਕਿ ਸਾਰਾ ਪਾਣੀ ਮੈਨੇ ਐਵੇਂ ਹੈ ਨਾ ਕੋਡੇ ਹੋ ਹੋ ਕੇ ਝਾੜੂ ਨਾਲ, ਛੋਟੇ ਝਾੜੂ ਨਾਲ ਹੀ ਕੱਢਿਆ, ਵੱਡੇ ਝਾੜੂ ਨਾਲ ਰਮਨੀਤ ਦੇ ਡੈਡੀ ਨੇ ਕੱਢਣ ਨਹੀਂ ਦਿੱਤਾ। ਕਹਿੰਦੇ ਤੂੰ ਕੰਧਾਂ ਤੇ ਛਿੱਟੇ ਮਾਰਦੀ ਹੈ ਹਨਾ, ਅੰਦਰੋਂ ਕੱਢਣ ਨਹੀਂ ਦਿੱਤਾ ਹੈਗਾ। ਮੈਂ ਕਿਹਾ ਕੀ ਫਾਇਦਾ ਹੋਇਆ ਝਾੜੂ ਲਿਆਏ ਦਾ। ਇਸ ਗੱਲ ਤੇ ਸਾਡੀ ਬਹਿਸ ਵੀ ਹੋ ਗਈ ਸੀਗੀ। ਮੈਂ ਕਿਹਾ ਤੁਸੀਂ ਉਹ ਫੜ ਲਓ ਝਾੜੂ, ਇਸ ਕਰਕੇ ਮੈਂ ਉਹਨਾਂ ਨੂੰ ਝਾੜੂ ਫੜਾਇਆ ਸੀਗਾ। ਮੈਂ ਕਿਹਾ ਤਾਂ ਮੈਂ ਵਾਈਪਰ ਨਾਲ ਹੀ ਕੱਢ ਲਵਾਂਗੀ, ਮੈਂ ਕਿਹਾ ਨਹੀਂ ਤਾਂ ਇਹ ਮੈਨੂੰ ਬੋਲੀ ਜਾਣਗੇ ਹਨਾ, ਤਾਂ ਹੀ ਮੈਂ ਉਹਨਾਂ ਨੂੰ ਝਾੜੂ ਫੜਾਇਆ ਸੀਗਾ। ਮੈਂ ਜੇ ਕੰਧਾਂ ਤੇ ਛਿੱਟੇ ਪੈ ਗਏ ਇਹਨਾਂ ਨੇ ਮੈਨੂੰ ਬੋਲਣਾ ਹੈ ਨਾ ਵੀ ਤੂੰ ਛਿੱਟੇ ਵੀ ਤੈਨੂੰ ਤਾਂ ਝਾੜੂ ਕੱਢਣਾ ਨਹੀਂ ਆਉਂਦਾ ਹੈਗਾ, ਤਾਂ ਕਰਕੇ। ਤੇ ਲਓ ਜੀ, ਇੱਥੇ ਆਪਣਾ ਸਾਰਾ ਧੁਲ ਗਿਆ ਸੀਗਾ। ਤੇ ਆਹ ਵੀ ਦੇਖੋ ਰੂਮ ਦੇ ਵਿੱਚ ਆਪਾਂ ਨੇ ਫਿਲਹਾਲ ਆਪਾਂ ਨੇ ਮੰਜਾ ਇੱਥੇ ਵਿਛਾਤਾ, ਉਂਝ ਹੀ ਰੱਖਤਾ, ਤੇ ਬਾਕੀ ਦੇਖਦੇ ਹਾਂ ਆਪਾਂ ਇਹਦੇ 'ਚ ਕਿਹੜਾ ਸਮਾਨ ਰੱਖਾਂਗੇ। ਤੇ ਦੇਖੋ ਸਾਰਾ ਆਪਣਾ ਧੁਲ ਗਿਆ, ਸੁੱਕ ਗਿਆ। ਇਧਰੋਂ ਵੀ ਹਨਾ ਸਾਰਾ ਬੈੱਡ ਬੁੱਡ ਚਾਦਰ ਆਪਾਂ ਨੇ ਵਿਛਾਤੀ ਹੈ। ਰਮਨੀਤ ਦੇ ਡੈਡੀ ਤਾਂ ਨਹਾ ਕੇ ਆਪਣਾ ਰੈਸਟ ਤੇ ਵੀ ਹੋ ਗਏ ਨੇ। ਚਲੋ ਵਧੀਆ, ਇਹਨਾਂ ਨੇ ਬਹੁਤ ਸਾਰੀ ਮੇਰੀ ਹੈਲਪ ਕਰਾਤੀ ਹੈ ਹਨਾ। ਮੈਂ ਕਹਿੰਦੀ ਹਾਂ ਹੈਲਪ ਮੈਨੇ ਇਹਨਾਂ ਦੀ ਕਰਾਈ ਹੈ ਕਿਉਂਕਿ ਇਹਨਾਂ ਨੇ ਮੇਰੇ ਤੋਂ ਜ਼ਿਆਦਾ ਕੰਮ ਕਰਿਆ, ਤੇ ਨਹੀਂ ਮੈਨੇ ਵੀ ਸੱਚ ਬਰਾਬਰ ਹੀ ਕੀਤਾ। ਮੇਰੀ ਵੀ ਬਹੁਤ ਜ਼ਿਆਦਾ ਢੂਹੀ ਦੁਖ ਰਹੀ ਹੈ ਹੁਣ, ਕਮਰ ਇੰਨੀ ਜ਼ਿਆਦਾ ਦਰਦ ਹੋ ਰਹੀ ਸੀਗੀ। ਤੇ ਲਓ ਜੀ, ਸਾਨੇ ਦੋਨੇ ਜੀਆਂ ਨੇ ਆਪਣਾ ਘਰ ਵਧੀਆ ਐਨ ਰਗੜ ਰਗੜ ਕੇ ਚਮਕਾਤਾ। ਤੇ ਉਸ ਤੋਂ ਬਾਅਦ ਆ ਗਏ ਸੀਗੀ ਹੁਣ ਖਾਣੇ ਪਕਾਣੇ ਦੀ ਵਾਰੀ। ਤੇ ਖਾਣੇ ਪਕਾਣੇ 'ਚ ਮੈਂ ਛੇਤੀ ਛੇਤੀ ਬਸ ਫਿਰ ਕੜ੍ਹੀ ਓ ਸੁੱਝੀ ਮੈਨੂੰ, ਤੇ ਮੈਂ ਫਟਾਫਟ ਇੱਥੇ ਪਿਆਜ਼ ਪੂਜ ਭੁੰਨ ਕੇ ਆਪਣਾ ਕੜ੍ਹੀ ਨੂੰ ਲਾਤਾ ਸੀਗਾ ਤੜਕਾ, ਹੈ ਨਾ। ਪਾਣੀ ਵੀ ਮੈਂ ਕੁੱਕਰ 'ਚ ਹੀ ਪਹਿਲਾਂ ਹੀ ਗਰਮ ਕਰ ਲਿਆ ਸੀਗਾ ਵੀ ਤਾਂ ਕਿ ਛੇਤੀ ਛੇਤੀ ਬਣ ਜੂਗੀ ਨਾ ਕੜ੍ਹੀ। ਰਮਨੀਤ ਦੇ ਡੈਡੀ ਨੂੰ ਫਿਲਹਾਲ ਮੈਂ ਦੋ ਰੋਟੀਆਂ ਉਂਝ ਦੇਤੀ ਸੀ ਸਬਜ਼ੀ ਨਾਲ ਜਿਹੜੀ ਪਹਿਲਾਂ ਪਈ ਸੀਗੀ, ਕਿਉਂਕਿ ਕੜ੍ਹੀ ਨੂੰ ਫਿਰ ਟਾਈਮ ਲੱਗਣਾ ਸੀ, ਮਹਾਂ ਨਹੀਂ ਫਿਰ ਇਹ ਮੈਨੂੰ ਬੋਲੀ ਜਾਣਗੇ, ਹੈ ਨਾ, ਤਾਂ ਕਰਕੇ। ਤੇ ਕੜ੍ਹੀ ਬਣਾਉਂਦੇ ਬਣਾਉਂਦੇ ਫਿਰ ਆਪਣੇ ਆ ਗਏ ਸੀਗੇ ਕਸਟਮਰ, ਤੇ ਉਹਨਾਂ ਨੂੰ ਅਟੈਂਡ ਕਰਨ ਤੋਂ ਬਾਅਦ ਫਿਰ ਮੈਂ ਨਹਾਈ ਧੋਈ, ਰੋਟੀ ਕੁਛ ਬਣੀ ਪਈਆਂ ਸੀ, ਇੱਕ ਦੋ ਚਲੋ ਲਾਹਣ ਵਾਲੀ ਸੀਗੀ, ਉਹ ਵੀ ਮੈਂ ਲਾਤੀਆਂ।
ਤੇ ਲੋ ਜੀ ਫਰੈਂਡ, ਹੁਣ ਮੈਂ ਨਹਾ ਕੇ ਆ ਗਈ ਹਾਂ। ਠੀਕ ਹੈ ਜੀ, ਕੜ੍ਹੀ ਆਪਣੀ ਬਣ ਗਈ ਹੈ। ਰਮਨੀਤ ਦੇ ਡੈਡੀ ਨੇ ਪਹਿਲਾਂ ਰੋਟੀ ਖਾ ਲਈ ਸੀਗੀ ਤੇ ਹੁਣ ਉਹ ਰੋਟੀ ਖਾ ਕੇ ਸੋ ਗਏ ਨੇ ਤੇ ਹੁਣ ਮੈਂ ਵੀ ਰੈਸਟ ਕਰਦੀ ਹਾਂ। ਠੀਕ ਹੈ ਜੀ। ਤੇ ਮੇਰੀ ਨਾ ਕਮਰ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੱਚੀ, ਢੂਹੀ ਨਾ ਸਿੱਧੀ ਨਹੀਂ ਖੜ੍ਹੀ ਹੋ ਰਹੀ ਹੈਗੀ, ਕੋਡੀ ਜਿਹੀ ਹੋ ਰਹੀ ਹੈ। ਤੇ ਮੈਂ ਸੋਚਦੀ ਵੀ ਮੈਂ ਨੀਚੇ ਫਰਸ਼ 'ਤੇ ਲੇਟ ਜਾਵਾਂ, ਹੈ ਨਾ, ਥੋੜ੍ਹਾ ਕੁ ਚਲੋ ਰੈਸਟ ਜਿਹੀ ਮਿਲ ਜੂਗੀ ਕਮਰ ਨੂੰ। ਤੇ ਸ਼ਾਨੂ ਸੋ ਗਿਆ, ਨਹੀਂ ਤਾਂ ਫਿਰ ਮੈਂ ਸ਼ਾਨੂ ਨੂੰ ਆਪਣੀ ਢੂਹੀ 'ਤੇ, ਕਮਰ 'ਤੇ, ਢੂਹੀ 'ਤੇ ਚੜ੍ਹਾ ਲੈਂਦੀ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਰੈਸਟ ਕਰ ਲਾਂਗੇ, ਉਹਦੇ ਨਾਲ ਵੀ ਥੋੜ੍ਹੇ ਕੁ ਫਰਕ ਪੈ ਜੂਗਾ। ਤੇ ਹੁਣ ਮੈਂ ਬਸ ਰੋਟੀ ਖਾਂਦੀ ਹਾਂ, ਨਹਾ ਕੇ ਆ ਗਈ ਰੋਟੀ ਹੁਣ ਵਧੀਆ ਲੱਗੂਗੀ। ਮੈਂ ਰੋਟੀ ਖਾਂਦੀ ਹਾਂ, ਨਾਲੇ ਪਾਉਂਦੀ ਹਾਂ ਮੰਮੀ ਨੂੰ ਕੜ੍ਹੀ ਪਾ ਦਿੰਦੀ ਹਾਂ, ਰਮਨੀਤ ਦੇ ਆਊਗਾ ਤੇ ਬਿੰਨੀ ਦੀ ਵੀ ਪਾ ਕੇ ਰੱਖ ਦਿੰਦੀ ਹਾਂ ਨਾ ਰੋਟੀ। ਭਾਬੀ ਗਈ ਹੋਈ ਹੈ ਨਾ, ਫਿਰ ਬਿੰਨੀ ਦੀ ਰੋਟੀ ਵੀ ਇੱਧਰੋਂ ਹੀ ਜਾਂਦੀ ਹੈ, ਫਿਰ ਉੱਧਰ ਜਾ ਕੇ ਖਾ ਲੈਂਦਾ ਹੁੰਦਾ ਉਹ। ਤੇ ਆਹ ਮੇਰੇ ਪੌੜੀਆਂ ਤੋਂ ਨਾ ਗਾਹ ਜਿਹਾ ਚੱਕਣ ਵਾਲਾ ਪਿਆ, ਬਸ ਪਹਿਲਾਂ ਰੈਸਟ ਕਰਦੀ ਹਾਂ, ਫਿਰ ਚੱਕਾਂਗੀ।
ਤੇ ਲਓ ਜੀ ਫਰੈਂਡ, ਹੁਣ ਮੈਂ ਪਾ ਦਿੰਦੀ ਹਾਂ ਕੜ੍ਹੀ ਤੇ ਇਸ ਤੋਂ ਬਾਅਦ ਫਿਰ ਮੈਂ ਖਾਵਾਂਗੀ ਰੋਟੀ। ਨਹਾ ਕੇ ਹੁਣ ਨਾ ਇੰਨਾ ਸਰੀਰ ਜਿਹਾ ਵਧੀਆ ਰਿਲੈਕਸ ਜਿਹਾ ਹੋ ਗਿਆ ਸੀਗਾ, ਪਰ ਹੁਣ ਮੇਰੇ ਤੋਂ ਨਾ ਸਿੱਧਾ ਵੀ ਨਹੀਂ ਖੜ੍ਹਿਆ ਜਾ ਰਿਹਾ ਹੈਗਾ, ਇੰਨੀ ਜ਼ਿਆਦਾ ਢੂਹੀ ਕਮਰ ਦੁਖਣ ਲੱਗ ਗਈ ਸੀਗੀ। ਤੇ ਐਂ ਸੀਗਾ ਵੀ ਮੈਂ ਫਰਸ਼ 'ਤੇ ਨਾ ਨੀਚੇ ਲੇਟ ਜਾਵਾਂ, ਹੈ ਨਾ, ਵੀ ਫੇਰ ਠੀਕ ਹੋਊਗੀ। ਸ਼ਾਨੂ ਸੋ ਗਿਆ ਸੀਗਾ, ਨਹੀਂ ਤਾਂ ਮੈਂ ਉਹਨੂੰ ਚੜ੍ਹਾ ਲੈਂਦੀ ਚਲੋ ਆਪਣੀ ਢੂਹੀ 'ਤੇ, ਹੈ ਨਾ। ਤੇ ਚਲੋ ਕੋਈ ਗੱਲ ਨਹੀਂ। ਤੇ ਲਓ ਜੀ, ਇੱਥੇ ਮੈਂ ਬਿੰਨੀ ਦੀ ਵੀ ਕੜ੍ਹੀ ਪਾ ਕੇ ਰੱਖਤੀ ਸੀਗੀ, ਉਹਨੂੰ ਮੈਂ ਕਰ ਦੇਵਾਂਗੀ ਫੋਨ ਵੀ ਆ ਕੇ ਆਪਣੀ ਚਲੋ ਰੋਟੀ ਪਾਣੀ ਖਾ ਲੂਗਾ। ਤੇ ਹੁਣ ਆਪਾਂ ਕਰਦੇ ਫਰੈਂਡ ਅੱਜ ਦੀ ਵੀਡੀਓ the and. ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ ਤਾਂ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਜੀ। ਤੇ ਆਪਾਂ ਫਿਰ ਮਿਲਾਂਗੇ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ, ਉਦੋਂ ਦੇ ਲਈ ਓਕੇ।